ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਪੰਜਵਾ। ਛੰਤ ਘਰ ਪਹਿਲਾ। ਅਨਦੋ ਅਨੰਦ ਕਣਾ ਮੈਂ ਸੋ ਪ੍ਰਭ ਡੀਠਾ RAM।
ਹਾਂਜੀ, ਅਨਦੋ ਅਨਦ ਘਣਾ, ਇੱਥੇ ਵਿਸਰਾਮ। ਮੈਂ ਇੱਥੇ ਯਮਕ, ਸੋ ਪ੍ਰਭ ਡੀਠਾ RAM।
ਚਾਖਿਅੜਾ ਚਾਖਿਅੜਾ ਮੈਂ ਹਰ ਰਸ ਮੈਂ ਹਰ ਰਸ ਮੀਠਾ RAM। ਹਰ ਰਸ ਮੀਠਾ ਮਨ ਮਹਿ ਮੂਠਾ, ਸਤਿਗੁਰ ਤੂਠਾ ਸਹਿਜ ਭਇਆ। ਗ੍ਰਹਿ ਵਸ ਆਇਆ ਮੰਗਲ ਗਾਇਆ।
ਗ੍ਰਹਿ ਵਸ ਆਇਆ ਮੰਗਲ ਗਾਇਆ।
ਗ੍ਰਹਿ ਵਸ ਆਇਆ ਮੰਗਲ ਗਾਇਆ। ਪੰਚ ਦੁਸ਼ਟ ਓਏ ਭਾਗ ਗਿਆ। ਸੀਤਲ ਆਗਾਣੇ ਅੰਮ੍ਰਿਤ ਬਾਣੇ, ਸਾਜਣ ਸੰਤ ਬਸੀਠਾ। ਕਹੁ ਨਾਨਕ ਹਰ ਸਿਉ ਮਨ ਮਾਨਿਆ, ਸੋ ਪ੍ਰਭ ਨੈਣੀ ਡੀਠਾ।
ਸੋ ਪ੍ਰਭ ਨੈਣੀ ਡੀਠਾ।
ਸੋਹਿਆੜੇ ਸੋਹਿਆੜੇ ਮੇਰੇ ਬੰਕ ਦੁਆਰੇ RAM। ਪਾਹੁਨੜੇ ਪਾਹੁਨੜੇ ਮੇਰੇ ਸੰਤ ਪਿਆਰੇ RAM।
ਹਾਂ, ਪਾਹਨੜੇ ਨਹੀਂ ਕਹਿਣਾ, ਔਂਕੜ ਲਾ ਕੇ ਪਾਹੁਨੜੇ ਪਾਹੁਨੜੇ ਮੇਰੇ ਸੰਤ ਪਿਆਰੇ RAM।
ਸੰਤ ਪਿਆਰੇ ਕਾਰਜ ਸਾਰੇ, ਨਮਸਕਾਰ ਕਰ ਲੱਗੇ ਸੇਵਾ। ਆਪੇ ਜਾਣੀ ਆਪੇ ਮਾਨੀ, ਆਪ ਸੁਆਮੀ ਆਪ ਦੇਵਾ।
ਹਾਂ, ਇਹ ਪਦ ਧਿਆਨ ਨਾਲ ਉਚਾਰਨ ਕਰਨੇ ਹਨ। ਜਾਨੀ ਯਈਆਂ ਉਚਾਰਨ ਕਰਨਾ ਪੋਲਾ, ਜਾਨੀ ਮਾਨੀ। ਆਮ ਪਾਠੀ ਸਿੰਘ ਜਾਨੀ ਮਾਨੀ ਐਉਂ ਕਹਿ ਜਾਂਦੇ ਹਨ, ਧਿਆਨ ਨਾਲ ਉਚਾਰਨ ਕਰਨਾ। ਆਪੇ ਜਾਨੀ ਆਪੇ ਮਾਨੀ, ਆਪ ਸੁਆਮੀ ਆਪ ਦੇਵਾ।
ਆਪਣਾ ਕਾਰਜ ਆਪ ਸਵਾਰੇ, ਆਪੇ ਧਾਰਨ ਧਾਰੇ।
ਜਾਨੀ
ਕਹੁ ਨਾਨਕ ਸਹੁ ਘਰ ਮਹਿ ਬੈਠਾ, ਸੋਹੇ ਬੰਕ ਦੁਆਰੇ। ਨਵ ਨਿਧੇ ਨੌ ਨਿਧੇ ਮੇਰੇ ਘਰ ਮਹਿ ਆਈ RAM।
ਨਵ ਨਿੱਦੇ ਨੌ ਨਿੱਦੇ, ਇੱਥੇ ਵਿਸਰਾਮ। ਮੇਰੇ ਘਰ ਮਹਿ ਆਈ RAM।
ਸਭ ਕਿਛ ਮੈਂ ਸਭ ਕਿਛ ਪਾਇਆ, ਨਾਮ ਧਿਆਈ RAM। ਨਾਮ ਧਿਆਈ ਸਦਾ ਸਖਾਈ, ਸਹਿ ਸੁਭਾਈ ਗੋਵਿੰਦਾ। ਗਣਤ ਮਿਟਾਈ ਚੂਕੀ ਧਾਈ, ਕਦੇ ਨਾ ਕਦੇ ਨਾ ਵਿਆਪੈ ਮਨ ਚਿੰਦਾ। ਗੋਵਿੰਦ ਗਾਜੇ ਅਨਹਦ ਵਾਜੇ, ਅਚਰਜ ਸੋਭ ਬਣਾਈ। ਕਹੁ ਨਾਨਕ ਪਿਰ ਮੇਰਾ ਸੰਗੇ।
ਅਚਰਜ ਸੋਭ ਬਣਾਈ।
ਗੋਵਿੰਦ ਗਾਜੇ ਅਨਹਦ ਵਾਜੇ, ਅਚਰਜ ਸੋਭ ਬਣਾਈ। ਕਹੁ ਨਾਨਕ ਪਿਰ ਮੇਰਾ ਸੰਗੇ, ਤਾ ਮੈਂ ਨਵ ਨਿਧ ਪਾਈ।
ਹਾਂ, ਤਾ ਮੈਂ ਨਵ ਨਿਧ ਪਾਈ।
ਸਰਸੇ ਅੜੇ ਸਰਸੇ ਅੜੇ ਮੇਰੇ ਭਾਈ ਸਭ ਮੀਤਾ RAM। ਬਿਖਮੋ ਬਿਖਮ ਅਖਾੜਾ, ਮੈਂ ਗੁਰ ਮਿਲ ਜੀਤਾ RAM। ਗੁਰ ਮਿਲ ਜੀਤਾ ਹਰ ਹਰ ਕੀਤਾ, ਟੂਟੀ ਭੀਤਾ ਭਰਮ ਗੜਾ।
ਜੀ ਗੋਰ ਮਿਲ ਜੀਤਾ ਹਰ ਹਰ ਕੀਤਾ, ਜੀਤਾ ਪਦ ਜਿਹੜੇ ਨੇ ਨਾ ਕਸ ਕੇ ਉਚਾਰਨ ਕਰਨੇ ਆ। ਟੂਟੀ ਭੀਤਾ ਭਰਮ ਗੜਾ, ਗੜਾ ਭਾਰਾ ਉਚਾਰਨ ਕਰਨਾ।
ਪਾਇਆ ਖਜ਼ਾਨਾ ਬਹੁਤ ਨਿਧਾਨਾ, ਸਾਣਥ ਮੇਰੀ ਆਪ ਖੜਾ। ਸੋਈ ਸੋ ਗਿਆਨਾ ਸੋ ਪ੍ਰਧਾਨਾ, ਜੋ ਪ੍ਰਭ ਆਪਣਾ ਕੀਤਾ। ਕਹੁ ਨਾਨਕ ਜਾਂ ਵੱਲ ਸੁਆਮੀ, ਤਾ ਸਰਸੇ ਭਾਈ ਮੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।